ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਹੁਣ ਦੇਖੋ ਤੁਸੀਂ ਸਾਰੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਣੇ ਪੰਜਾਬ ਤੇ ਬਹੁਤ ਵੱਡੀ ਆਫਤ ਆਈ ਹੋਈ ਆ, ਉਸ ਨੂੰ ਦੇਖਦੇ ਹੋਏ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਸਭ ਆਪਣੇ ਆਪਣੀ ਤਰੀਕੇ ਦੇ ਨਾਲ ਸੇਵਾ ਕਰ ਰਹੇ ਨੇ, ਚਾਹੇ ਉਹ ਫਿਲਮੀ ਕਲਾਕਾਰ ਹੋਣ, ਚਾਹੇ ਕੋਈ ਪੱਤਰਕਾਰ ਭਰਾ ਹੋਣ, ਜਾਂ ਕੋਈ ਜਥੇਬੰਦੀ ਹੋਵੇ, ਚਾਹੇ ਕੋਈ ਪਾਰਟੀ ਬੇਸ ਤੇ ਹੋਵੇ। ਸਭ ਦਾ ਹੀ ਬਹੁਤ ਧੰਨਵਾਦ ਜਿੰਨੇ ਵੀ ਸੇਵਾ ਦੇ ਵਿੱਚ ਲੱਗੇ ਹੋਏ ਨੇ। ਸੋ ਇਸੇ ਤਰ੍ਹਾਂ ਨਾਲ ਨਾਲ ਬਹੁਤ ਵੱਡੀ ਸੇਵਾ ਜਿਹੜੀ ਸਾਡੀ ਬਹੁਤ ਵੱਡੀ ਇੱਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦੁਖਨਿਵਾਰਨ ਸਾਹਿਬ ਤੋਂ ਭਾਈ ਰਾਮ ਸਿੰਘ ਨੇ ਹਰ ਵਕਤ ਸੇਵਾ ਦੇ ਵਿੱਚ ਰਹਿੰਦੇ ਆ। ਜਿਵੇਂ ਪਹਿਲਾਂ ਸਮਾਣੇ ਟਾਵਰ ਮੋਰਚਾ ਲੱਗਿਆ ਸੀ, ਇੱਥੇ ਵੀ ਉਹ ਲੰਗਰ ਪ੍ਰਸ਼ਾਦਾ ਲੈ ਕੇ ਆਉਂਦੇ ਸੀ। ਹੋਰ ਕਈ ਥਾਵਾਂ ਤੇ ਜਾਂਦੇ, ਜਿੱਥੇ ਵੀ ਕੋਈ ਲੋੜ ਪੈਂਦੀ ਹੈ ਤੇ ਭਾਈ ਰਾਮ ਸਿੰਘ ਜੀ ਦੁਖਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਪਟਿਆਲੇ ਤੋਂ ਨਾਲ ਜਾ ਕੇ ਸੇਵਾ ਕਰਾਉਂਦੇ ਆ। ਸੋ ਤਾਜ਼ੀਆਂ ਵੀਡੀਓ ਤੁਹਾਡੇ ਨਾਲ ਦਿਖਾਉਂਦੇ ਹਾਂ ਅਸੀਂ ਭਾਈ ਰਾਮ ਸਿੰਘ ਜੀ ਕਿੰਨੇ ਪਾਣੀ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ, ਚਾਹੇ ਉਹ ਸੁੱਕਾ ਰਾਸ਼ਨ ਹੋਵੇ, ਚਾਹੇ ਬਣਿਆ ਹੋਇਆ ਲੰਗਰ ਹੋਵੇ, ਸਭ ਤੱਕ ਪਹੁੰਚਾਉਂਦੇ ਆ। ਸੋ ਤੁਸੀਂ ਦੇਖੋ, ਮੌਕੇ ਦੀਆਂ ਤਸਵੀਰਾਂ ਨੇ ਇਹ, ਤੇ ਭਾਈ ਰਾਮ ਸਿੰਘ ਜੀ ਕੀ ਕਹਿੰਦੇ ਆ ਉਹ ਵੀ ਤੁਹਾਨੂੰ ਸੁਣਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਨਥਾਣਾ ਸਾਹਿਬ ਦੇ ਨਾਲ ਪਾਣੀ, ਜਿੱਥੇ ਤੱਕ ਆਪਾਂ ਨਿਗਾਹ ਮਾਰੀਏ ਸਾਰੇ ਪਿੰਡਾਂ ਦੇ ਵਿੱਚ ਪਾਣੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੁੱਕਾ ਰਸਦ ਵੀ ਆਈ ਹੈ ਤੇ ਬਣਿਆ ਲੰਗਰ ਵੀ ਆਏ ਆ। ਇਲਾਕੇ ਦੀ ਸੰਗਤ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨਾ ਕਿ ਲੰਗਰ ਤਿਆਰ ਕਰਕੇ ਲਿਆਂਦਾ ਗਿਆ, ਉਹਦੀ ਵੀ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਜਿੱਥੇ ਵੀ ਸਾਨੂੰ ਲੋੜ ਹੈ ਲੰਗਰ ਦੀ, ਅਸੀਂ ਪਹੁੰਚਦਾ ਕਰ ਦਾਂਗੇ। ਗੁਰਦੁਆਰਾ ਸਾਹਿਬ ਤੋਂ, ਜੰਡ ਮਘੌਲੀ ਤੋਂ ਤੇ ਨਥਾਣਾ ਸਾਹਿਬ ਲੰਗਰ ਆ ਚੁੱਕਿਆ। ਇਸ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੈ। ਤੇ ਦੂਸਰੀ ਬੇਨਤੀ, ਜਿੱਥੇ ਗੁਰੂ ਘਰ ਨੀਵੇਂ ਨੇ ਉਹ ਵੀ ਸਾਨੂੰ ਸੰਗਤ ਦੱਸ ਦੇ, ਜਿੱਥੇ ਮਹਾਰਾਜ ਸਰੂਪ ਲਿਆਉਣ ਵਾਲੇ ਨੇ ਉਹ ਵੀ ਕਿਸੇ ਪ੍ਰਬੰਧ ਦੇ ਦੁਆਰਾ ਲਿਆ ਜਾ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸਾਰੀ ਗੱਲਬਾਤ ਸੁਣੀ ਆ ਜੋ ਭਾਈ ਰਾਮ ਸਿੰਘ ਨੇ ਆਪਣੇ ਦੁਖਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦੇ ਆ ਤੇ ਬਹੁਤ ਜ਼ਿਆਦਾ ਦੂਰੋਂ ਜੋ ਯੂਪੀ ਤੋਂ ਵੀ ਇੱਥੇ ਵੀਰ ਬਹੁਤ ਜ਼ਿਆਦਾ ਹੜ੍ਹ ਪੀੜਤਾਂ ਲਈ ਸਮਾਨ ਲੈ ਕੇ ਆਇਆ ਲੰਗਰ ਲਈ, ਉਹ ਵੀ ਤੁਹਾਨੂੰ ਸੁਣਾਉਂਦੇ ਆ, ਉਹ ਵੀ ਤੁਸੀਂ ਸੁਣੋ। ਬਹੁਤ ਵੱਡੀ ਸੇਵਾ ਹੈ ਵੀ ਐਡੀ ਦੂਰੋਂ ਚੱਲ ਕੇ ਆਉਣਾ ਤੇ ਹੜ੍ਹ ਪੀੜਤਾਂ ਦੀ ਮਦਦ ਕਰਨੀ, ਉਹ ਵੀ ਤੁਸੀਂ ਸੁਣ ਸਕਦੇ ਹੋ।
लोगों के लिए राहत सामग्री लेकर के आए हैं, जिसमें आटा है, चावल, चीनी, सरसों का तेल है और 200 मण के लगभग अनाज है। ये हम यहाँ दुख निवारण गुरुद्वारा में सेवा के लिए लेके आए हैं। यहाँ से आगे बाढ़ पीड़ित लोगों के लिए जिन जिन गांवों में बाढ़ आई हुई है, यहाँ की कमेटी, गुरुद्वारे की कमेटी वहाँ पर इस राशन को सहयोग करती है, जिससे ज़रूरतमंदों को मिलता है। धन्यवाद जी।
ਹਾਂਜੀ, ਰਾਮ ਸਿੰਘ, ਧੰਨਵਾਦ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਰਿਆਣਾ ਸਟੇਟ ਦਾ ਬਹੁਤ ਧੰਨਵਾਦ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਦੂਸਰੀ ਗੱਲ ਇਹ, ਸਾਡੀ ਭਾਈਚਾਰਕ ਜਿਹੜੀ ਸਾਂਝ ਹੈ ਉਹ ਇਕੱਠੀ ਹੋਈ ਹੈ। ਮਹਾਰਾਜ ਕਹਿੰਦੇ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਹ ਬਾੜ ਨੇ ਸਾਨੂੰ ਕੱਲਾ ਬਹੁਤ ਸਿੱਖਣ ਨੂੰ ਦਿੱਤਾ ਹੈ। ਸਾਡਾ ਸਾਰਾ ਪੰਜਾਬ, ਹਰਿਆਣਾ ਪੰਜਾਬ, ਸਾਰੇ ਧਰਮ ਇਕੱਠੇ ਕਰਤੇ। ਸਾਰੇ ਧਰਮਾਂ ਦੇ ਲੋਕ ਅਸੀਂ ਇੱਕ ਹਾਂ, ਇਕੱਠੇ ਹਾਂ। ਪਿਆਰ ਵਧਾਇਆ। ਹਰਿਆਣਾ, ਪੰਜਾਬ, ਯੂਪੀ ਤੋਂ ਵੀ ਸੰਗਤ ਜਿਹੜੀ ਰਸਦ ਲੈ ਕੇ ਆਈ ਹੈ। ਅਸੀਂ ਦੋਵੇਂ ਸਟੇਟਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਗੁਰਦੁਆਰਾ ਸਾਹਿਬ ਦੇ ਮੈਨੇਜਮੈਂਟ ਵੱਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ।
ਬਹੁਤ ਬਹੁਤ ਜ਼ਿਆਦਾ ਧੰਨਵਾਦ ਆ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਧਾਮੀ ਜੀ ਪ੍ਰਧਾਨ ਨੇ ਤੇ ਭਾਈ ਰਾਮ ਸਿੰਘ ਸੇਵਾ ਕਰ ਰਹੇ ਨੇ ਤੇ ਨਾਲ ਉਹਨਾਂ ਦੇ ਹੋਰ ਵੀ ਸਿੰਘ ਜਾਂਦੇ ਆ, ਸਭ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਤੇ ਕਿਸੇ ਵੀ ਤਰ੍ਹਾਂ ਦੀ ਵੀਡੀਓ, ਕਿਤੇ ਵੀ ਤੁਸੀਂ ਸੇਵਾ ਕਰਦੇ ਹੋ ਜਾਂ ਕਿਤੇ ਕੋਈ ਗੱਲਬਾਤ ਕਿਸੇ ਵੀ ਤਰ੍ਹਾਂ ਦੀ ਹੁੰਦੀ ਆ, ਜਿਹੜਾ ਸਕਰੀਨ ਤੇ ਥੱਲੇ ਨੰਬਰ ਚੱਲ ਰਿਹਾ ਤੇ WhatsApp ਚੱਲਦੀ ਆ, ਉੱਥੇ ਤੁਸੀਂ ਜ਼ਰੂਰ ਆਪਣਾ ਟੇਢਾ ਫੋਨ ਕਰਕੇ ਇਸ ਤਰ੍ਹਾਂ ਵੀਡੀਓ ਬਣਾਓ। ਇੱਕ ਇੱਕ ਮਿੰਟ ਦੇ ਕਲਿੱਪ ਤੁਸੀਂ ਬਣਾ ਸਕਦੇ ਹੋ ਤੇ ਬੇਸ਼ੱਕ ਤੁਸੀਂ 4-5 ਵੀਡੀਓ ਸਾਨੂੰ ਭੇਜ ਸਕਦੇ ਹੋ। ਇਸ ਕਰਕੇ ਕੋਈ ਵੱਡੀ ਵੀਡੀਓ ਨਾ ਤੁਹਾਡੇ ਕੋਲ ਬਣਾਈਆਂ ਹੋਣ, 5-5 10-10 ਮਿੰਟ ਦੀਆਂ, ਇੱਕ ਇੱਕ ਮਿੰਟ ਦੀਆਂ ਤੁਸੀਂ ਬਣਾ ਕੇ ਸਾਡੇ ਤੱਕ ਪਹੁੰਚਾ ਸਕਦੇ ਹੋ। ਇਸ ਨੰਬਰ ਤੇ WhatsApp ਚੱਲਦੀ ਆ ਤੇ ਅਸੀਂ ਜ਼ਰੂਰ ਉਹ ਤੁਹਾਡੀ ਖਬਰ ਆ ਜਿਹੜੀ ਜ਼ਰੂਰ ਚਲਾਵਾਂਗੇ। ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।